ਉਸੇ ਇਨਸਾਨ ਦੀ ਆਪਾਂ ਸ਼ਰਨ ਦੇ ਵਿੱਚ ਜਾਂਦੇ ਹਾਂ ਜਿਹਦੀ ਸ਼ਰਨ ਦੇ ਵਿੱਚ ਰਹਿ ਕੇ ਸਾਨੂੰ ਡਰ ਵੀ ਨਾ ਲੱਗੇ। ਭਗਤ ਸਾਹਿਬਾਨ ਜੀ ਦੇ ਬੜੇ ਪਿਆਰੇ ਬਚਨ ਨੇ, ਕਹਿੰਦੇ ਉਹ ਸ਼ਰਨ ਹੀ ਕਾਹਦੀ ਜਿਸ ਦੀ ਸ਼ਰਨ ਦੇ ਵਿੱਚ ਜਾ ਕੇ ਵੀ ਅਸੀਂ ਡਰਦੇ ਰਹੀਏ। ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗਰਾਸੈ। ਕਹਿੰਦੇ ਜੇ ਸ਼ੇਰ ਦੀ ਸ਼ਰਨ ਦੇ ਵਿੱਚ ਜਾ ਕੇ ਵੀ ਗਿੱਦੜਾਂ ਤੋਂ ਡਰਨਾ, ਫਿਰ ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਲਾਭ ਕੀ ਹੋਇਆ? ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਨਾ, ਬੜੀਆਂ ਥਾਵਾਂ ਤੇ ਇਹ ਬੇਨਤੀ ਕੀਤੀ ਹੈ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਗਏ ਹੋ, ਤੁਹਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਜੇ ਤੁਹਾਡਾ ਭਰੋਸਾ ਹੈ ਗੁਰੂ ਦੇ ਉੱਪਰ, ਗੁਰੂ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣ ਦੇਗਾ। ਜਦੋਂ ਸਾਡਾ ਭਰੋਸਾ ਟੁੱਟਦਾ ਹੈ, ਅਸੀਂ ਸਮਝਦੇ ਹਾਂ ਕਿ ਸਾਡਾ ਗੁਰੂ ਦੇ ਉੱਪਰ ਭਰੋਸਾ ਟੁੱਟ ਕੇ, ਬੜੇ ਲੋਕੀ ਜੁੜਦੇ ਆ ਜੀ, ਖੰਡੇ ਬਾਟੇ ਦੀ ਪੌਲ ਲੈ ਲੈਂਦੇ ਆ, ਕੋਈ ਸ਼ੱਕ ਨਹੀਂ। ਕੋਈ 2-4 ਮਹੀਨੇ ਬਾਅਦ ਫਿਰ ਆਖਦਾ ਜੀ ਮੇਰਾ ਅੰਮ੍ਰਿਤ ਭੰਗ ਹੋ ਗਿਆ, ਮੇਰਾ ਅੰਮ੍ਰਿਤ ਟੁੱਟ ਗਿਆ। ਕਾਰਨ ਕੀ ਹੈ? ਕਿਉਂਕਿ ਅਸੀਂ ਜੁੜੇ ਹੀ ਨਹੀਂ, ਦਿਲੋਂ ਨਹੀਂ ਜੁੜੇ। ਜਿਸ ਦਿਨ ਦਿਲੋਂ ਜੁੜ ਜਾਵਾਂਗੇ, ਫਿਰ ਚਾਹੇ ਦੁੱਖ ਆਣ ਭਾਵੇਂ ਸੁੱਖ ਆਣ, ਅਸੀਂ ਕਦੇ ਵੀ ਆਪਣੇ ਗੁਰੂ ਤੋਂ ਮੁਖ ਨਹੀਂ ਮੋੜਾਂਗੇ। ਇਹੀ ਆਖਾਂਗੇ, ਤੇਰਾ ਕੀਆ ਮੀਠਾ ਲਾਗੈ। ਸੱਚੇ ਪਾਤਸ਼ਾਹ ਤੂੰ ਕਰ ਰਿਹਾ ਤੇ ਤੇਰਾ ਕੀਤਾ ਹੋਇਆ ਸਾਡੇ ਵਾਸਤੇ ਮਿੱਠਾ ਹੀ ਹੈ। ਚਾਹੇ ਦੁੱਖ ਆਣ ਭਾਵੇਂ ਸੁੱਖ ਆਣ, ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੁਖ ਮਨਾਈ। ਸੁੱਖਾਂ ਨੂੰ ਮਾਣਨਾ ਆ ਜਾਂਦਾ ਹੈ, ਦੁੱਖ ਤੇ ਸੁੱਖ ਬਰਾਬਰ ਲੱਗਦੇ ਹੈ। ਬਾਬਾ ਦੀਪ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸ਼ਰਨ ਮਿਲੀ ਹੈ। ਕਿੰਨਾ